ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਗੰਭੀਰ ਸਮੱਸਿਆ ਆ ਪਹੁੰਚੀ ਹੈ। ਸਾਡੇ ਵੀਰ ਅਮਰਜੀਤ ਸਿੰਘ ਜੋ ਚਾਹ ਦੀ ਦੁਕਾਨ ਕਰਦੇ ਹਨ, ਚਾਹ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਹਨ, ਉਹਨਾਂ ਦਾ ਬੇਟਾ ਜੋ ਹੈ ਐਕਸੀਡੈਂਟ ਦੇ ਵਿੱਚ ਬਹੁਤ ਸੱਟਾਂ ਲੱਗੀਆਂ ਹਨ, ਗੰਭੀਰ ਜ਼ਖਮੀ ਹੈ ਤੇ ਉਸ ਦੀ ਮਦਦ ਵਾਸਤੇ ਜਿਹੜੀ ਹੈ ਇਹ ਵੀਡੀਓ ਜਿਹੜੀ ਹੈ ਇਹ ਪਾਉਣੀ ਹੈ। ਆਓ ਆਪਾਂ ਤੁਹਾਨੂੰ ਉਹਨਾਂ ਦੇ ਮਾਤਾ ਪਿਤਾ ਨਾਲ ਮਿਲਾਉਂਦੇ ਹਾਂ ਤੇ ਬੱਚੇ ਦੇ ਵੀ ਦਰਸ਼ਨ ਕਰਾਉਂਦੇ ਹਾਂ। ਤੇ ਆਓ ਜੀ, ਆਓ ਤੁਹਾਨੂੰ ਦਿਖਾਈਏ। ਇਹ ਬੱਚਾ ਹੈ ਜੀ, ਵੈਂਟੀਲੇਟਰ ਤੇ ਲੱਗਾ ਤੇ ਇਸ ਦੀ ਮਦਦ ਵਾਸਤੇ ਜ਼ਰੂਰ ਕੁਛ ਨਾ ਕੁਛ ਪੈਸਾ ਪਾਇਓ। ਤੇ ਇਹ ਬਹੁਤ ਗਰੀਬ ਘਰ ਦੇ ਬੰਦੇ ਆ ਤੇ ਇਹ ਬੱਚਾ ਜਿਹੜਾ ਹੈ ਜੋ ਕਿ ਫਿਰਮਨ ਦੇ ਲਾਗੇ ਆਉਂਦਿਆਂ ਐਕਸੀਡੈਂਟ ਦੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਤੇ ਇਸ ਦੀ ਮਦਦ ਦੀ ਲੋੜ ਹੈ। ਜੋ ਵੀ ਕਿਸੇ ਦਾ ਸਰਦਾ ਬਣਦਾ ਮਦਦ ਜਿਹੜੀ ਆ ਉਹ ਪਾਉਣੀ ਹੈ। ਇਹ ਇਹਨਾਂ ਦੇ ਪਿਤਾ ਜੀ ਹਨ ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿਹੋ ਜਿਹੀ ਮਦਦ ਚਾਹੀਦੀ ਹੈ ਤੇ ਉਹ ਤੁਹਾਡੀ ਜਿਹੜੀ ਹੈ ਉਹ ਤੁਸੀਂ ਜਿਹੜੀ ਹੈ ਮਦਦ ਜ਼ਰੂਰ ਕਰਨੀ ਹੈ। ਮਦਦ ਦੱਸੋ ਕਿਹੋ ਜਿਹੀ ਕਰਨੀ ਹੈ?
ਭਾਈ, ਸੰਗਰਾਂਦ ਵਾਲੇ ਦਿਨ ਸਵੇਰੇ ਘਰੋਂ ਆਇਆ ਕੰਮ ਤੇ ਜਾਣ ਵਾਸਤੇ। ਸਵੇਰੇ ਸੰਗਰਾਂਦ ਵਾਲੇ ਦਿਨ ਚੌਦਾਂ ਤਰੀਕ ਜ- ਚੌਦਾਂ ਜਨਵਰੀ ਨੂੰ ਘਰੋਂ ਨਿਕਲਿਆ ਅੱਠ ਪੰਜ ਤੇ, ਅੱਠ ਛੱਬੀ ਸਤਾਈ ਤੇ ਸਾਨੂੰ ਫੋਨ ਚੱਲ ਗਿਆ ਵੀ ਤੁਹਾਡੇ ਕਾਕੇ ਦਾ ਐਕਸੀਡੈਂਟ ਹੋ ਗਿਆ। ਅਸੀਂ ਪੰਦਰਾਂ ਵੀਹ ਮਿੰਟਾਂ ਬਾਅਦ ਜਦੋਂ ਆਏ, ਸੜਕ 'ਚ ਪਿਆ ਸੀ। ਉੱਥੋਂ ਚੁੱਕਿਆ, ਕਾਲ ਹਸਪੀਟਲ ਲੈ ਗਏ। ਕਾਲ ਹਸਪੀਟਲ ਵਾਲਿਆਂ ਨੇ ਹੋਠੀਆਂ ਹਸਪੀਟਲ ਭੇਜਤਾ। ਬਾਰਾਂ ਤੇਰਾਂ ਦਿਨ ਉੱਥੇ ਰਿਹਾ। ਉਹਨਾਂ ਨੇ ਚੰਡੀਗੜ੍ਹ ਭੇਜਤਾ। ਚੰਡੀਗੜ੍ਹ ਵਾਲਿਆਂ ਨੇ ਪੰਜ ਛੇ ਦਿਨ ਰੱਖਿਆ। ਉਹਨਾਂ ਨੇ ਸਾਨੂੰ ਆਂਦੇ ਵੀ ਲਾਗੇ ਲੈ ਜਾਓ ਕਿ ਸਿਵਲ ਹਸਪੀਟਲ ਲਾਗੇ। ਫਿਰ ਉੱਥੋਂ ਦੇ ਅਸੀਂ ਬਾਬਾ ਬਕਾਲਾ ਸਾਹਿਬ ਕੀਤਾ ਪਤਾ, ਉੱਥੇ ਆਂਦੇ ਸਾਡੇ ਕੋਲ ਰਾਤ ਦਾ ਪ੍ਰਬ- ਪ੍ਰਬੰਧ ਨਹੀਂ ਹੈਗਾ। ਫਿਰ ਅਸੀਂ ਕਲੇਰ ਦੇ ਇੱਥੇ ਲਿਆਂਦਾ। ਇੱਕ ਤਰੀਕ ਦਾ ਇੱਥੇ ਪਿਆ ਸਾਡੇ ਕੋਲ, ਇੱਥੇ ਇਲਾਜ ਚੱਲਣ ਡਿਆ।
ਵੀਰ ਜੀ, ਭਰਾਵੋ, ਭੈਣੋ, ਜਿੰਨੀ ਕਿਸੇ ਦੀ ਇਹ ਮਦਦ ਹੋ ਸਕਦੀ ਹੈ ਇਹ ਕਰੋ। ਕਿਸੇ ਦੀ ਸੌ, ਪੰਜਾਹ, ਪੰਜ ਸੌ, ਜਿੰਨੀ ਵੀ ਕਿਸੇ ਦੀ ਮਦਦ ਹੋ ਸਕਦੀ ਹੈ ਇਹ ਕਰਿਓ ਤੇ ਇਹ ਜ਼ਰੂਰੀ ਬੇਨਤੀ ਹੈ। ਮੋਬਾਈਲ ਨੰਬਰ ਜਿਹੜਾ ਉਹ ਵੀ ਤੁਹਾਨੂੰ ਦੇ ਦਿੰਦੇ ਆ ਤੇ ਇਹ ਜ਼ਰੂਰ ਮਦਦ ਕਰੋ। ਇਹ ਰਈਏ ਦੇ ਵਿੱਚ ਕਲੇਰ ਹਸਪਤਾਲ ਦੇ ਵਿੱਚ ਦਾਖਲ ਹਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।